ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿੱਦਾਂ ਕਿ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਪਸ਼ੂ ਵਿਕ ਜਾਂਦੇ ਆ ਦੋਸਤੋ ਪੁਰਾਣੇ, ਤੇ ਨਵੇਂ ਪਸ਼ੂ ਜਿਹੜੇ ਆ ਉਹ ਆ ਜਾਂਦੇ ਆ। ਇਸ ਘਰੇ ਦੋ ਤੋਂ ਤਿੰਨ ਨਗ ਜਿਹੜੇ ਆ ਮੱਝਾਂ ਜਿਹੜੀਆਂ ਦੋਸਤੋ ਜ਼ਰੂਰ ਆਉਂਦੀਆਂ ਨੇ। ਵਹਿੜਾਂ ਵੀ ਜਿਹੜੀਆਂ ਦੋਸਤੋ ਪਿਛਲੀਆਂ ਕੁਝ ਵੀਡੀਓ ਦੇ ਵਿੱਚ ਵਹਿੜਾਂ ਵੀ ਆਪਾਂ ਪਾਈਆਂ ਨੇ, ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ, ਝੋਟੀਆਂ ਮੱਝਾਂ ਹੋਣਗੀਆਂ, ਇੱਕ ਝੋਟੀ ਹੈ ਤੇ ਇੱਕ ਮੱਝ ਹੋਵੇਗੀ, ਤਾਜੀ ਸੂਈ ਸਵਾਈ ਆ। ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰ ਲਾਂਗੇ। ਤੇ ਖਾਸ ਤੁਸੀਂ ਪਹੁੰਚ ਜਿਹੜੀ ਆ ਪਿੰਡ ਵਲਟੋਹਾ ਕਰਨੀ ਆ, ਠੀਕ ਆ ਜੀ। ਬਰਨਾਲੇ ਦੇ ਬਿਲਕੁਲ ਨਾਲ ਲਾਗੇ ਪਿੰਡ ਆ ਦੋਸਤੋ, ਡਿੱਬੀਪੁਰਾ ਅਮਰਕੋਟ ਥੋੜੀ ਥੋੜੀ ਦੂਰੀ ਤੇ ਹੈਗੇ ਆ। ਅੱਜ ਵੀਡੀਓ ਦੀ ਤਰੀਕ ਦੋਸਤੋ ਇੱਕੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਤਿੰਨ ਵਜੇ ਬਿਲਕੁਲ ਸ਼ਾਮ ਦਾ ਸਮਾਂ ਹੈਗਾ। ਪਸ਼ੂ ਇੱਕ ਗੱਭਣ ਤੇ ਇੱਕ ਸੂਈ ਸਵਾਈ ਆ। ਦੋਵੇਂ ਮੱਝਾਂ ਦੋਸਤੋ ਝੋਟੀਆਂ ਚੰਗੀਆਂ ਹੋਣਗੀਆਂ। ਬਾਕੀ ਡਿਟੇਲ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਵੀਰ ਨੇ ਪਸ਼ੂ ਖਰੀਦਣਾ, ਆਪਦਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਸੂਏ ਪਸ਼ੂ ਦੀ, ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ ਭਾਜੀ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਭਾਜੀ, ਕਾਇਮ ਹੋ?
ਵਧੀਆ ਵਧੀਆ, ਐਂ ਠਾਠਾਂ ਮਾਰਦੇ ਆਂ ਤੇ।
ਚਲੋ ਸ਼ੁਕਰ ਆ ਜੀ, ਸ਼ੁਕਰ ਆ।
ਹੋਰ ਠੀਕ ਠਾਕ?
ਵਧੀਆ ਵਧੀਆ ਵਧੀਆ। ਅੱਛਾ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਆਪਾਂ ਵੀਡੀਓ ਪਰਸੋਂ ਚੌਥ ਪਾਈ ਸੀ ਹਨਾ, ਵੇਖ ਗਿਆ ਸੀ ਮਾਲ ਹਨਾ?
ਪਰਸੋਂ ਪਾਈ। ਇੱਕ ਤਾਂ ਛੋੜ ਤੇ ਵੇਚੀ ਮੈਂ, ਇੱਕ ਅਗਲੇ ਦਿਨ ਦਸ ਵਜੇ ਵੇਚੀ।
ਠੀਕ ਆ ਜੀ, ਠੀਕ ਆ ਜੀ, ਚਲੋ ਚਲੋ ਬਹੁਤ ਵਧੀਆ।
ਕੱਲ ਬੜੇ ਲੈਣ ਦੀਆਂ ਦੋ। ਇਹ ਵੀ ਕੱਟੀ ਬੜੀ ਚੰਗੀ, ਦੂਜੇ ਸੂਏ ਸੂਣ ਵਾਲੀ ਹੈ।
ਅੱਛਾ
ਪਰਲੀ ਮੈਂ ਪਰਸੋਂ ਦੀ ਸੂਈ ਹੈ।
ਠੀਕ ਆ ਜੀ, ਠੀਕ ਆ।
ਹਾਂਜੀ, ਕੱਟੀ ਬਹੁਤ ਚੰਗੀ।
ਦੂਜਾ ਸੂਆ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰਦੇ ਆ ਵੀ ਦੂਜਾ ਸੂਆ ਝੋਟੀ ਸੂਣਾ ਹੈ, ਠੀਕ ਆ। ਤੇ ਰੰਗ ਢੰਗ ਝੋਟੀ ਦਾ ਬੜਾ ਪਿਆਰਾ, ਸੋਹਣੀ ਆ, ਹਾਈਟ ਮੀਡੀਅਮ ਆ, ਥੱਲੇ ਥੁੱਲੇ ਦੀ ਲੇਵੇ ਦੀ ਹਵਾਨੇ ਦੀ ਬੜੀ ਸੋਹਣੀ। ਮੈਂ ਇੱਕ ਵਾਰੀ ਤੁਹਾਨੂੰ ਮੋਟੇ ਜਿਹੇ ਤੌਰ ਤੇ ਸਾਰਾ ਬਾਡੀ ਸਟਰਕਚਰ ਥਣ ਦੇ ਬਾਅਦ ਦਿਖਾ ਦਿੰਦਾ ਜੀ। ਆਹ ਦੇਖੋ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕਸਾਰ ਹੈਗਾ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ ਆ। ਤੇ ਹਵਾਨੇ ਦੀ ਸ਼ੇਪ ਬਹੁਤ ਜ਼ਿਆਦਾ ਸੋਹਣੀ ਆ। ਇਹੋ ਜਿਹੇ ਪਸ਼ੂ ਤੋਂ ਦੋਸਤੋ ਗਾੜ ਅਗਲੇ ਥਣਾਂ ਦਾ ਦੁੱਧ ਆਪਾਂ ਚੰਗੇ ਦੀ ਉਮੀਦ ਕਰ ਸਕਦੇ ਹਾਂ, ਠੀਕ ਆ। ਤੇ ਫੇਸ ਕੁਆਲਿਟੀ ਆ ਦੇਖੋ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਵੇਖੋ, ਸਿੰਗਾਂ ਸੁੰਗਾਂ ਦੀ ਬਣਤਰ ਬੜੀ ਚੰਗੀ ਆ। ਅੱਛਾ ਅੱਛਾ ਵੀਰ ਜੀ, ਦਿਨ ਕਿੰਨੇ ਕੁ ਲੈਂਦੀ ਆ ਜੇ?
ਪੰਜ ਛੇ ਦਿਨ ਸੰਧੂ ਸਾਹਿਬ ਲੈ ਜਾਊ ਮੇਰੇ ਹਿਸਾਬ ਨਾਲ।
ਪੰਜ ਛੇ ਦਿਨ
ਹਾਂ, ਅਗੋਂ ਲਾਰਿਆਂ ਲੂਰਿਆਂ ਜਾ ਕੇ ਸੂ ਵੀ ਸਕਦੀ ਕਿਸੇ ਦੇ ਘਰ।
ਇਹ ਵੀ ਹੋ ਸਕਦਾ ਜੀ, ਪੰਜ।
ਹਾਂ, ਆਪਣੇ ਕੋਲ ਤਾਂ ਇਸ ਟਾਈਮ ਇੰਨੇ ਦਿਨ ਕੱਢ ਜਾਊਗੀ, ਹਫ਼ਤਾ ਆਂਦੇ ਪੰਜ ਛੇ ਦਿਨ ਲੈ ਹੀ ਜਾਊਗੀ।
ਠੀਕ, ਕੱਢ ਜੂਗੀ।
ਥਣ ਭਾਂਡਾ ਬਹੁਤ ਚੰਗਾ, ਬਣੂ ਬਣੂ ਚੰਗੀ, ਜਾਤ ਪਾਤ ਬਹੁਤ ਚੰਗੀ, ਰੰਗ ਸ਼ਾਹੀ ਕਿੱਡੀ ਨਿੱਘੀ,
ਠੀਕ ਹੈ, ਠੀਕ ਹੈ ਜੀ, ਠੀਕ ਆ, ਬਿਲਕੁਲ। ਸ਼ਾਹੀ ਸ਼ੂਈ ਜਿਹੜੀ ਆ ਦੋਸਤੋ ਪੂਰੀ ਆ, ਠੀਕ ਆ। ਹਾਈਟ ਕੱਦ ਸੋਹਣਾ, ਬਾਕੀ ਪਲੀ ਪੁਲੀ ਪੂਰੀ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਦੇਖੋ ਜੀ,
ਲੇਵਾ ਚੰਗਾ ਬਾਹਰ ਨੂੰ ਕੱਢੂਗੀ।
ਆਹ ਹਵਾਨਾ ਤਕਰੀਬਨ ਜਿੰਨਾ ਕੁ ਅੱਗੇ ਨੂੰ ਬਣਦੀ ਪਈ ਆ ਉਹਨਾਂ ਕੁ ਜਿਹੜਾ ਦੋਸਤੋ ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾਊਂਗਾ ਇੱਕ ਸਾਈਡ ਤੋਂ, ਉਹਨਾਂ ਕੁ ਲੇਵਾ ਬਾਹਰ ਬਣਾ ਕੇ ਤਿਆਰ ਕੀਤਾ। ਵੇਖੋ ਸ਼ੇਪ ਹਵਾਨੇ ਦੀ ਦੱਸ ਰਹੀ ਹੈ ਵੀ ਕਾਫੀ ਸੋਹਣਾ ਸਟਰਕਚਰ ਆ ਹਵਾਨੇ ਦਾ। ਤੇ ਨਾਲ ਦੀ ਨਾਲ ਆਪਾਂ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਵੀ ਦਿਖਾਉਣੇ ਆ। ਆਹ ਲਓ ਜੀ, ਸੋ ਹੈਗੀ ਵੈਸੇ ਬਿਲਕੁਲ ਦੋਸਤੋ ਤੁਸੀਂ ਤਿਆਰੀ ਤੇ ਮੰਨ ਸਕਦੇ ਜੇ। ਜਿੱਦਾਂ ਬਾਈ ਬਲਵਿੰਦਰ ਸਿੰਘ ਹੋਰਾਂ ਨੇ ਕਿਹਾ ਵੀ ਘੱਟੋ ਘੱਟ ਵੀ ਦਿਨ ਦੀ ਗੱਲ ਕਰੀਏ ਪੰਜ ਛੇ ਦਿਨ ਕੱਢਦੀ ਆ, ਜੇਕਰ ਸਟੇ ਰਵੇ ਇੱਕ ਥਾਂ ਤੇ ਠਹਿਰਾ ਰਵੇ। ਸਫ਼ਰ ਦੇ ਦੌਰਾਨ ਪਸ਼ੂ ਹੋ ਸਕਦਾ ਇਹ ਪੰਜਾਹ ਸੌ ਕਿਲੋਮੀਟਰ ਪਸ਼ੂ ਜਾਵੇ ਜਾਂ ਦੂਰ ਦੁਰਾਡੇ ਥੋੜ੍ਹਾ ਜਾਵੇ, ਉਹਦੇ ਕਰਕੇ ਹੋ ਸਕਦਾ ਵੀ ਜਾਂਦਿਆਂ ਪਸ਼ੂ ਤਿਆਰੀ ਵਾਲਾ ਜਾਂਦਿਆਂ ਵੀ ਸੂ ਸਕਦਾ। ਇਹ ਤੁਸੀਂ ਜ਼ਰੂਰ ਧਿਆਨ ਰੱਖ ਲਿਓ। ਬਾਕੀ ਆਲ ਅਰਾਊਂਡ ਤੋਂ ਜਿਹੜੀ ਆ ਤੁਹਾਨੂੰ ਆਹ ਦਿਖਾਉਣੇ ਆਪਾਂ ਦਿੱਖ ਦੁੱਖ ਝੋਟੀ ਦੀ ਚੰਗੀ ਖਾਸ। ਆਹ ਵੇਖੋ, ਆਹ ਲਓ ਜੀ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਬੜੀ ਸਫਾਈ ਆ। ਤੇ ਤਿੱਪਣ ਭਾਜੀ ਬਿਲਕੁਲ ਪੋਲੀ।
ਬੜੀ ਪੋਲੀ, ਬਹੁਤ ਰੂਹ ਵਰਗੀ।
ਆਹ ਆਹ ਲਓ ਜੀ, ਆਹ ਲਓ ਜੀ। ਹਾਂਜੀ, ਮੋੜ ਦਈਏ ਜੀ, ਲੈ ਆਈਏ। ਮੱਝਾਂ ਦੋਸਤੋ ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ, ਚੰਗੀਆਂ ਸੀਗੀਆਂ ਮੱਝਾਂ, ਚੰਗੀਆਂ ਸੀ, ਭਾਅ ਪੜਤਾ ਰੇਟ ਜੈਨੂਅਨ ਸੀਗਾ, ਜਾਇਜ਼ ਰੇਟ ਸੀ। ਤੇ ਘਰੇਲੂ ਸ਼ਾਇਦ ਵੀਰ ਅੱਗੇ ਰੱਖਣ ਵਾਸਤੇ ਵੀ ਲੈ ਕੇ ਜਾਂਦੇ ਆ, ਲੈ ਕੇ ਗਏ ਆ। ਥਣ ਲੇਵੇ ਦੀਆਂ ਵੀ ਚੰਗੀਆਂ ਖਾਸ। ਅੱਜ ਆ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ, ਥਣ ਦੇ ਵੀ ਇਹ ਵੀ ਚੰਗੀ ਖਾਸ ਆ, ਤਿੱਪਣ ਤੁੱਪਣ ਪੋਲੀ ਬਾਈ ਕਹਿੰਦਾ, ਠੀਕ ਆ, ਨਿਕਲੀ ਵਧੀਆ ਚੰਗੀ ਆ, ਲੇਵਾ ਬਟਨਾਂ ਵਾਲਾ ਬਿਲਕੁਲ। ਤੇ ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਕਿੰਨਾ ਕੁ ਮੁੱਲ?
ਸੰਧੂ ਸਾਹਿਬ, ਝੋਟੀ ਭਾਵੇਂ ਲੱਖ ਦੀ ਵੇਚ ਲਈ, ਭਾਵੇਂ ਇੱਕ ਪੰਜ ਦੀ ਵੇਚ ਲਈ, ਆਪਾਂ ਝੋਟੀ ਛਿਆਨਵੇਂ ਹਜ਼ਾਰ ਦੀ ਦੇ ਦੇਣੀ।
ਹਾਂਜੀ,
ਹਾਂ ਨਾ, ਹਾਂ, ਛਿਆਨਵੇਂ ਹਜ਼ਾਰ ਦੇ ਵਿੱਚੋਂ ਛੋੜ ਕਰਾਂਗੇ।
ਛਿਆਨਵੇਂ ਹਜ਼ਾਰ ਦੀ। ਠੀਕ ਹੈ ਜੀ, ਛਿਆਨਵੇਂ ਹਜ਼ਾਰ ਦੀ ਦੋਸਤੋ ਬਾਈ ਕਹਿੰਦਾ ਵੀ ਜਿਹੜੀ ਆਪਾਂ ਲੈ ਦੇ ਕਰਾਂਗੇ, ਛੋੜ ਛਾਪਾ ਵਿੱਚੋਂ ਛਿਆਨਵੇਂ ਹਜ਼ਾਰ ਦੇ ਵਿੱਚੋਂ ਕਰਾਂਗੇ। ਸੋ ਬਿਲਕੁਲ ਜਿਹੜਾ ਦੋਸਤੋ ਇੱਕ ਲੱਖ ਨੂੰ ਜਿਹੜਾ ਹੱਥ ਪੈਣ ਵਾਲੀ ਗੱਲ ਹੋ ਗਈ ਅੱਜ। ਆਹ ਵੇਖੋ ਜੀ, ਠੀਕ ਆ, ਲਾਲ ਲੇਵਾ ਹਵਾਨਾ ਜਿਹੜਾ ਦੋਸਤੋ ਲਾਲ, ਠੀਕ ਆ। ਦੁੱਧ ਅੱਗੇ ਸੇਵਾ ਦਾ, ਬਾਕੀ ਦੁੱਧ ਚੰਗੇ ਪਾਉਣ ਦੀ ਸੰਭਾਵਨਾ ਹੈਗੀ ਆ। ਲਹੂ ਪਿੱਤ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ। ਦੂਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਜਿਹੜੀ ਮੱਝ ਦਿਖਾਉਣੇ ਆ, ਬੇਲ ਬੂਲ ਦੀ ਚੰਗੀ ਖਾਸ ਤੇ ਸੂਆ ਪੁੱਛ ਲੈਂਦੇ ਆ, ਤਾਜੀ ਸੂਈ ਆ।
ਠੀਕ ਆ। ਅੱਛਾ ਵੀਰ ਜੀ, ਜਿਹੜੀ ਅਗਲੀ ਆਪਣੇ ਕੋਲ ਇਹ ਮੱਝ ਆ, ਸੂਆ ਤੀਜੇ ਸੂਵੇ ਆ, ਫੁੱਲ ਵੱਡੀ ਹੈ,
ਹਾਂਜੀ, ਇਹ ਤੀ ਤੀਜੇ ਸੂਏ ਸੂਈ ਜੀ। ਹਾਂਜੀ, ਕੱਦ ਕੁੱਦ ਬਹੁਤ ਵੱਡਾ ਤੇ ਥੋੜੀ ਸਫਰ ਦਾ ਕਰਕੇ ਆ, ਤੇ ਇਸ ਟਾਈਮ ਵੀ ਗਿਆਰਾਂ ਬਾਰਾਂ ਕਿਲੋ ਬੋਲੀ ਤਿਆਰ ਹੈ।
ਗਿਆਰਾਂ ਬਾਰਾਂ।
ਆ ਉਹਨਾਂ ਦਾ ਅਠਾਰਾਂ ਉੱਨੀ ਕਿਲੋ ਦੁੱਧ ਆਖਿਆ, ਆਪਾਂ ਪੰਦਰਾਂ ਸੋਲਾਂ ਦੀ ਗਰੰਟੀ ਦਿਆਂਗੇ।
ਅੱਛਾ ਜੀ,
ਭੈਣ ਭਰਾ ਕੋ ਆ ਜੇ ਭਾਵੇਂ ਨਾ ਆ ਜੇ, ਜੇ ਆਉਣਾ ਫਿਰ ਦੋ ਡੰਗ ਚ ਹੋਵੇ, ਜੇ ਨਹੀਂ ਆਉਣਾ ਫਿਰ ਆਪਣੀ ਗਰੰਟੀ ਤੇ ਹੋਰ ਛੱਟਾ ਕੋਈ ਨੁਕਸ ਹੋਵੇ ਵੀ ਆਪਾਂ ਜ਼ਿੰਮੇਵਾਰ ਹਾਂ,
ਹਾਂਜੀ, ਹਾਂ ਠੀਕ ਆ ਜੀ।
ਗਰੰਟੀ ਤੇ ਭੇਜਾਂ।
ਅੱਜ ਦਿਨ ਕਿੰਨੇ ਦੱਸਦੇ ਇਹਨੂੰ?
ਇਹ ਪਰਸੋਂ ਸੂਈ ਜੀ, ਪਰਸੋਂ ਰਾਤ ਦੀ ਸੂਈ।
ਪਰਸੋਂ ਸੂਈ ਆ, ਮਗਰ ਕੱਟੀ ਆ ਗਈ, ਕੱਟੀ ਮਗਰ ਕੱਟੀ, ਕੱਟੀ ਬੇਲ ਬੜੀ ਹੈ ਆ, ਲੰਮੇ ਪਈ ਆ, ਬੇਸ਼ੱਕ ਬੈਠੀ ਆ।
ਕੱਟੀ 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 ਬੜੀ ਚੰਗੀ ਹੈ, ਬਹੁਤ ਕੱਟੀ
ਕੱਟੀ ਦੀ ਬੇਲ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਬੜੀ ਬੇਲ ਦੀ ਕੱਟੀ ਆ, ਜਿਵੇਂ ਬਿਲਕੁਲ ਮਦਰ ਵੇਖੀ ਆ ਤੇ ਫੁੱਲ ਵੱਡੀ ਹਾਈਟ ਕੱਦ ਦੀ ਮਦਰ। ਆਹ ਦੇਖੋ, ਠੀਕ ਹੈ, ਹਾਈਟ ਕੱਦ ਫੁੱਲ ਬੜਾ ਫੁੱਲ, ਸੂਆ ਤੀਜਾ, ਕੋਈ ਦੋ ਚਾਰ ਦੋ ਚਾਰ ਦਿਨ ਦਾ ਸਮਾਂ ਜਿਹੜਾ ਹੋਇਆ, ਠੀਕ ਹੈ ਜੀ। ਇਹ ਆਹ ਦੇਖੋ ਜੀ, ਠੀਕ ਆ। ਸੋ ਦੁੱਧ ਦੀ ਚੰਗੀ ਉਮੀਦ ਆ ਦੋਸਤੋ, ਵੀ ਬਾਈ ਕਹਿੰਦਾ ਵੀ ਘੱਟੋ ਘੱਟ ਵੀ ਅਗਲੇ ਘਰ ਜਿੱਥੋਂ ਖਰੀਦਿਆ ਪਸ਼ੂ, ਬੇਸ਼ੱਕ ਦੋਸਤੋ ਪਸ਼ੂ ਬਾਰਾਂ ਚੌਦਾਂ ਵਾਲਾ, ਤੇਰਾਂ ਪੰਦਰਾਂ ਵਾਲਾ, ਕੋਈ ਸੋਲਾਂ ਸਤਾਰਾਂ ਕਹਿ ਕੇ ਦਿੱਤਾ, ਪਰ ਬਈ ਕਹਿੰਦਾ ਵੀ ਘੱਟੋ ਘੱਟ ਵੀ ਖੁੱਲ੍ਹਾ ਦੁੱਧ ਪੰਦਰਾਂ ਚੌਦਾਂ ਪੰਦਰਾਂ ਲੀਟਰ ਨੋਰਮਲ ਪਾਊਗੀ, ਠੀਕ ਹੈ ਜੀ, ਇਹ ਤਸੱਲੀ ਆ। ਤੇ ਦਿਨ ਚਾਰ ਕੁ ਹੋ ਗਏ ਨਾ, ਤਿੰਨ ਚਾਰ ਦਿਨ ਜੀ, ਪਰਸੋਂ ਚੌਥਾ ਤੀਜਾ ਦਿਨ ਅੱਜ।
ਪਰਸੋਂ ਸੂਈ ਜੀ। ਅਜੇ ਜੇਰ ਦਾ ਕਤਰਾ ਰਿਹਾ, ਜੇਰ ਵੀ ਮਾੜੀ ਮੋੜ ਆਉਂਦੀ ਜੀ।
ਅੱਛਾ ਜੀ,
ਆ ਜੇ ਕੋਈ ਆਖੇ ਨਾ ਵੀ ਇਹਨੂੰ ਪੰਜ ਛੇ ਦਿਨ ਸੂਈ, ਉਹ ਗੱਲ ਗਲਤ ਹੈ।
ਅੱਛਾ ਅੱਛਾ ਅੱਛਾ
ਜੇਰ ਕਿਤੇ ਕਤਰਾ ਰਹੇਗਾ ਤੇ ਮਾੜੀ ਜੀ ਜੇਰ ਦੀ ਬੋਟੀ ਆਉਂਦੀ ਹੈ।
ਅੱਛਾ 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 ਠੀਕ, ਅੱਛਾ ਅੱਛਾ।
ਦੱਸਿਆ ਭੈਣ ਭਰਾ ਨੂੰ ਚੰਗਾ।
ਤੇ ਕੋਈ ਸਫਾਈ ਸਫੂਈ ਵਾਸਤੇ
ਹੋ ਜੂ ਸਾਫ, ਅੱਜ ਸਾਫ ਹੋ ਜੂ, ਦਵਾਈ ਭਰਾਈ ਹੈ,
ਠੀਕ ਆ। ਦਵਾਈ ਜਿਹੜੀ ਆ ਦੋਸਤੋ ਫਿਲ ਕੀਤੀ ਆ, ਦਵਾਈ ਜਿਹੜੀ ਭਰਾਈ ਆ, ਤੇ ਬਾਕੀ ਗਲਤ ਗਾਈਡ ਨਹੀਂ ਹੋਵੋਗੇ ਤੁਸੀਂ ਵੀ ਜੋ ਜੇਰ ਦਾ ਮਾੜਾ ਕਤਰਾ ਅੰਦਰ ਰਹਿ ਜਾਂਦਾ ਕਈ ਵਾਰ ਪਸ਼ੂ ਦੇ ਡਿੱਗ ਪਸ਼ੂ ਜੇਰ ਗਰਾਉਣ ਲੱਗਿਆ, ਉਹਦੀ ਦਵਾਈ ਜਿਹੜੀ ਪ੍ਰੋਪਰ ਰੱਖੀ ਆ, ਬਿਲਕੁਲ ਸਾਫ਼ ਹੋ ਜਾਊ ਅੰਦਰੋਂ, ਬਿਲਕੁਲ ਧੋ ਧੋਤੀ ਜਾਊਗੀ।
ਧੋ ਨਹੀਂ ਕਰਨਾ।
ਤੇ ਆਹ ਤੁਸੀਂ ਜਿਹੜੀ ਆ ਥਣ ਲੇਵਾ ਵੇਖ ਕੇ ਚੈੱਕ ਕਰੋ, ਮਗਰ ਕੱਟੀ ਆ, ਸੂਆ ਤੀਜਾ, ਖੋਲ ਕੇ ਤੋੜ ਕੇ ਦਿਖਾਉਣੇ ਆ, ਬੇਲ ਬੂਲ ਚੰਗੀ ਆ, ਹਾਈਟ ਕੱਦ ਚੰਗਾ ਵੱਡਾ, ਖੋਲ ਕੇ ਦਿਖਾ ਦਿਓ ਜੀ। ਆਹ ਦੇਖੋ। ਅੱਛਾ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਹੁਣ ਬੌਲਾ ਕਿੰਨਾ ਦੱਸਿਆ, ਨੌ ਦਸ?
ਨਾ ਨਾ, ਗਿਆਰਾਂ ਵਜੇ, ਸਾਢੇ ਗਿਆਰਾਂ ਇੰਨੀ ਇਹਦੀਆਂ ਧਾਰਾਂ ਨੈਟ ਤਿਆਰ ਹੈ।
ਹਾਂਜੀ, ਅੱਛਾ ਜੀ, ਅੱਛਾ ਗਿਆਰਾਂ ਹੋ ਜੇ ਦੋਸਤੋ, ਸਾਢੇ ਗਿਆਰਾਂ ਹੋ ਜੇ ਵੀ ਨੈਟ ਬਾਈ ਜਾਂਦਾ ਵੀ ਬੌਲਾ ਰੈਡੀ ਆ, ਠੀਕ ਆ। ਤੇ
ਫਿਰ ਵੀ ਮੈਨੂੰ ਇਹਨਾਂ ਸੰਧੂ ਸਾਹਿਬ ਕੀ ਆਂਦਾ ਅੱਜ ਛੋਟਾ ਕਰੇ ਕਿਤੇ ਬੋਟੀ ਜਿੱਡੀ ਤੇ ਹੈਗੀ।
ਅੱਛਾ ਜੀ, ਹੂੰ ਵੀ ਫੁੱਲ ਬੜਾ ਫੁੱਲ ਊਠ ਜਿੱਡਾ ਕੱਦ ਦੋਸਤੋ, ਫੁੱਲ ਵੱਡੀ ਢਾਂਚਾ ਤੁਸੀਂ ਸਰੀਰਕ ਇਸ ਮੱਝ ਦਾ ਵੇਖ ਕੇ ਚੈੱਕ ਕਰ ਲਓ ਵੀ ਵੱਡੇ ਕੱਦ ਬੁੱਤ ਦੀ ਆ। ਤੇ ਦੁੱਧ ਤਾਂ ਕਰਕੇ ਜਿਹੜਾ ਦੋਸਤੋ ਬਾਈਆਂ ਦਾ ਵੀ ਅੱਜ ਤੀਜੇ ਦਿਨ ਦੇ ਵਿੱਚ ਬਿਲਕੁਲ ਜਿਹੜਾ ਵੇਖਦੇ ਹੋਏ ਬੌਲੇ ਤੇ ਚੱਲਦੀ ਚੱਲਦੀ ਨੂੰ ਵੇਖ ਕੇ ਹੋਏ ਤਸੱਲੀ ਦਿੱਤੀ ਹੈ ਵੀ ਦੁੱਧ ਜਿਹੜਾ ਪੰਦਰਾਂ ਚੌਦਾਂ ਚੌਦਾਂ ਲੀਟਰ ਪਾਉਣਾ ਚਾਹੀਦਾ ਏਡੀ ਵੱਡੀ ਮੈਂ ਨੂੰ, ਵੀ ਜੇਕਰ ਅੱਜ ਹੀ ਦਸ ਗਿਆਰਾਂ ਗਿਆਰਾਂ ਲੀਟਰ ਤੋਂ ਸਵਾ ਸਾਢੇ ਗਿਆਰਾਂ ਲੀਟਰ ਚੱਲਣ ਡਿਆ ਬੌਲਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ।
ਆਹ ਕਰੋ ਚੈੱਕ। ਹਾਂਜੀ ਠੀਕ ਹੈ ਜੀ, ਹਾਂਜੀ ਹਾਂਜੀ ਤੋਰ ਲਈਏ ਜੀ।
ਸਾਰਾ ਸਾਰਾ ਖਾਣਾ ਤੇਰੇ ਕੋਲ ਵੀਡੀਓ ਬਣ
ਮਗਰ ਕੱਟੀ ਆ ਦੇਖੋ ਜੀ, ਠੀਕ ਹੈ। ਸੋ ਪੂਰੀ ਜੰਮੀ ਪਲੀ ਮਗਰ ਜਿਹੜੀ ਦੋਸਤੋ ਚੰਗੀ ਵੱਡੀ ਖੁੱਲੇ ਢਾਂਚੇ ਦੀ ਮਗਰ ਕੱਟੀ ਆ। ਸੋ ਵੱਡੇ ਕੱਦ ਕਾਠ ਵਾਲੀ ਵੀ ਮਾਲਕਣ ਬਣੂਗੀ ਆਉਣ ਵਾਲੇ ਸਮੇਂ 'ਚ, ਕੱਟੀ ਚੰਗੀ ਮਗਰ। ਅੱਛਾ, ਤੇ ਮੁੱਲ ਇਹਦਾ ਭਾਜੀ ਫਿਰ ਲੈਣ ਦੇਣ
ਸੰਧੂ ਸਾਹਿਬ, ਇਹ ਪੂਰੇ ਪਚਾਨਵੇਂ ਦੀ ਮੈਂ ਦੇ ਦਾਂਗੇ।
ਪਚਾਨਵੇਂ ਦੀ, ਠੀਕ ਆ ਜੀ।
ਪਚਾਨਵੇਂ ਛੋੜ ਕਰਾਂਗੇ।
ਬਾਕੀ ਚਵਾਈ ਚਬੂਈ ਗਰਲ ਗਰਲ ਕਰਕੇ ਵਰਦੀ।
ਪੂਰੀ ਰਾਤ ਡੱਕੀ ਜਾਂਦੇ ਨੇ ਬੰਨੇ ਵੀਰ ਕੇ ਧਾਰਾਂ ਜਾਂਦੀਆਂ ਜੀ।
ਹਾਂ
ਹਾਂਜੀ, ਉੱਥੇ ਆਵਾਜ਼ ਜਾਊਗੀ, ਇੰਨੀ ਚਵਾਈ ਆ ਵੀ।
ਹਾਂ ਠੀਕ ਆ ਜੀ।
ਹਾਂ, ਹੁਣ ਗਰਮੀ ਬੜੀ ਤੇ ਪਰ ਧਾਰਾਂ ਮਰਵਾ ਹੀ ਦਿੰਦੇ ਆ, ਚਵਾਈ ਦੇਣੀ ਆ।
ਅੱਛਾ ਅੱਛਾ ਜੀ। ਚਵਾਈ ਬਾਈਆਂ ਦਾ ਵੀ ਕੋਈ ਸ਼ੱਕ ਨਹੀਂ ਗੀ, ਵਰਦੀ ਵੁਰਦੀ ਪੂਰਾ ਦੋਸਤੋ ਤਸੱਲੀ ਕਰ ਹੀ ਲੈਣੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ।
ਗਰੰਟੀ ਗਰੰਟੀ ਫੁੱਲ।
ਪਚਾਨਵੇਂ ਹਜ਼ਾਰ ਮੁੱਲ ਕੀਤਾ, ਠੀਕ ਹੈ ਵੀਰ ਨੇ। ਬਾਕੀ ਦੋਸਤੋ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਮੁੱਲ ਲਾਵੋ, ਇੱਕ ਵਾਰੀ ਇੱਥੇ ਆਣ ਕੇ ਪਸ਼ੂ ਜ਼ਰੂਰ ਦੇਖ ਲਿਓ, ਠੀਕ ਆ, ਤਸੱਲੀ ਕਰ ਲਿਓ। ਚੰਗਾ ਲੱਗੂਗਾ ਦਿਲ ਨੂੰ, ਜਿੰਨਾ ਰੇਟ ਦਾ ਲੱਗੂਗਾ ਆਪਦੇ ਹਿਸਾਬ ਨਾਲ ਕੋਈ ਵੀਰ ਮੁੱਲ ਲਾਵੇ, ਕੋਈ ਗੁੱਸਾ ਗਿਲਾ ਨਹੀਂਗਾ। ਬਾਕੀ ਤਸੱਲੀ ਜ਼ਰੂਰੀ ਹੈ, ਸਭ ਤੋਂ ਪਹਿਲਾਂ ਜਿਹੜੀ ਪਹਿਲ ਆ ਉਹ ਤਸੱਲੀ ਨੂੰ ਦੇ ਦਿਓ, ਠੀਕ ਆ। ਤੇ ਠੀਕ ਹੈ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸੀਏ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਠੀਕ ਹੈ ਜੀ, ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ ਦੋਸਤੋ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੰਟੈਕਟ ਨੰਬਰ ਨੇ। ਇਹ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।